ਖੁੰਡ ਚਰਚਾ ਕੀਤੀ ਹੈ। ਚੌਪਾਲ ਦੇ ਵਿੱਚ ਬੈਠੇ ਨੇ, ਖੁੰਡ ਚਰਚਾ ਕੀਤੀ ਹੈ ਔਰ ਕਿਸਾਨਾਂ ਦੇ ਸੁਝਾਅ ਸੁਣੇ ਨੇ। ਕਿਸਾਨਾਂ ਨੇ ਆਪਣੀਆਂ ਮੁਸ਼ਕਲਾਂ ਮੰਤਰੀ ਦੇ ਅੱਗੇ ਰੱਖੀਆਂ ਨੇ ਔਰ ਆਪਣੇ ਸੁਝਾਅ ਦਿੱਤੇ ਨੇ ਕਿ ਕੇਂਦਰ ਨੂੰ ਇਹ ਫੈਸਲੇ ਲੈਣ ਦੀ ਲੋੜ ਹੈ ਜਿਸ ਨਾਲ ਕਿਸਾਨਾਂ ਦਾ ਜੀਵਨ ਪੱਧਰ ਸੁਧਰ ਸਕੇ। ਧਰਤੀ ਹੇਠਲੇ ਪਾਣੀ ਦੇ ਸੰਕਟ ਦਾ ਜ਼ਿਕਰ ਕੀਤਾ ਗਿਆ, ਉਸ ਨੂੰ ਲੈ ਕੇ ਖਦਸ਼ੇ ਜ਼ਾਹਿਰ ਕੀਤੇ ਗਏ ਨੇ। ਮੱਕੀ ਤੇ ਮੂੰਗੀ ਦੀ ਫਸਲ ਦੇ ਮੰਡੀਕਰਨ ਚ ਆਉਣ ਵਾਲੀਆਂ ਪਰੇਸ਼ਾਨੀਆਂ ਕੇਂਦਰੀ ਮੰਤਰੀ ਨੂੰ ਦੱਸੀਆਂ ਗਈਆਂ ਨੇ। ਤਾਂ shivraj singh chauhan ਨੇ ਕਿਹਾ ਕਿ ਖੇਤੀ ਦੇ ਬਦਲ ਤੇ ਕੰਮ ਕਰਨਾ ਹੋਏਗਾ, ਬਦਲਵੀਂ ਖੇਤੀ ਤੇ ਕੰਮ ਕਰਨਾ ਹੋਏਗਾ, ਯਾਨੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਬਾਹਰ ਨਿਕਲਣਾ ਪਏਗਾ। shivraj singh chauhan ਨੇ ਕਿਹਾ ਕਿ ਸਿੰਧੂ ਜਲ ਸੰਧੀ ਜਿਸ ਤੇ ਅਸੀਂ ਰੋਕ ਲਾਈ ਹੈ, ਉਸ ਦੇ ਨਾਲ ਇਹ ਪਾਣੀ ਹੁਣ ਪੰਜਾਬ ਤੇ ਹਰਿਆਣਾ ਨੂੰ ਮਿਲ ਪਾਏਗਾ, ਕਿਉਂਕਿ ਪਹਿਲਾਂ ਉਹਨਾਂ ਕਿਹਾ ਕਿ ਜਿਸ ਵੇਲੇ ਇਹ ਸੰਧੀ ਹੋਈ ਸੀ ਉਸ ਵੇਲੇ ਵਾਧੂ ਪਾਣੀ ਸੀ, ਇਸ ਕਰਕੇ ਦੇ ਦਿੱਤਾ ਗਿਆ। ਹੁਣ ਉਹ ਪਾਣੀ ਅਵੇਲੇਬਲ ਨਹੀਂ ਹੈ, ਇਸ ਕਰਕੇ ਹੁਣ ਸਾਡੇ ਸੂਬਿਆਂ ਨੂੰ ਪਾਣੀ ਚਾਹੀਦਾ ਹੈ, ਸਾਡੇ ਖੇਤੀਬਾੜੀ ਦੇ ਇਲਾਕੇ ਨੂੰ ਪਾਣੀ ਚਾਹੀਦਾ, ਇਸ ਕਰਕੇ ਉਹਨਾਂ ਕਿਹਾ ਕਿ ਹੁਣ ਇਹ ਪਾਣੀ ਨਹੀਂ ਜਾਏਗਾ। ਤਾਂ ਹੁਣ ਇਹ ਪਾਣੀ ਜਦੋਂ ਉਸ ਨੂੰ ਚੈਨਲਾਈਜ਼ ਕੀਤਾ ਜਾਏਗਾ ਤਾਂ ਉਹ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸੂਬਿਆਂ ਨੂੰ ਇਸ ਪਾਣੀ ਦਾ ਫਾਇਦਾ ਹੋਏਗਾ। ਖੇਤੀਬਾੜੀ ਮੰਤਰੀ ਨੇ ਇਸ ਮੌਕੇ ਤੇ ਖੁਦ ਟਰੈਕਟਰ ਚਲਾਇਆ ਤੇ ਖੁਦ ਝੋਨੇ ਦੀ ਸਿੱਧੀ ਬਿਜਾਈ ਕਰਕੇ ਕਿਸਾਨਾਂ ਨੂੰ ਵੱਧ ਤੋਂ ਵੱਧ ਇਸ ਨਾਲ ਜੁੜਨ ਦਾ ਸੁਨੇਹਾ ਦਿੱਤਾ।
ਕੇਂਦਰੀ ਖੇਤੀਬਾੜੀ ਮੰਤਰੀ shivraj singh chauhan ਹੋਣੀ ਪੰਜਾਬ ਪਹੁੰਚੇ ਨੇ ਔਰ ਅੱਜ ਖੁਦ ਟਰੈਕਟਰ ਤੇ ਸਵਾਰ ਹੋਏ। ਪਹਿਲਾਂ ਕਿਸਾਨਾਂ ਦੇ ਨਾਲ ਸੰਵਾਦ ਕੀਤਾ ਔਰ ਹੁਣ ਟਰੈਕਟਰ ਤੇ ਸਵਾਰ ਹੋ ਕੇ ਖੁਦ ਬਿਜਾਈ ਕਰਦੇ ਨਜ਼ਰ ਆਏ। ਮੰਤਰੀ ਸਾਹਿਬ, ਅੱਜ ਕਿਸਾਨਾਂ ਦੇ ਨਾਲ ਸੰਵਾਦ ਵੀ ਹੋਇਆ, ਉਹ ਸੰਵਾਦ ਦੇ ਦੌਰਾਨ ਕਿਸ ਤਰ੍ਹਾਂ ਦੀ ਗੱਲਬਾਤ ਤੁਹਾਨੂੰ ਲੱਗਦਾ ਹੈ ਕਿ ਕੁਝ ਕਿਸਾਨਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਜ਼ਿਹਨ ਦੇ ਵਿੱਚ ਆਈਆਂ?
पंजाब की धरती बहुत फर्टाइल है और किसान बहुत मेहनती। ये वो धरती है जिसने पूरे हिंदुस्तान का पेट भरने का काम किया है। यहाँ की खेती बाड़ी बहुत उन्नत है और कई किसानों ने यहाँ प्रयोग बताए अपने, जैसे डायरेक्ट सीडिंग यहाँ हो रही है धान की। ये डायरेक्ट सीडिंग में रुपाई नहीं करनी पड़ती, पानी भरना नहीं पड़ता, गेहूं की तरह बो देते हैं तो पानी बचता है, मजदूरी बचती है, खर्चा कम लगता है। ऐसे एक नहीं अनेकों प्रयोग पंजाब के किसान कर रहे हैं, वो भी समझने आया हूं। फिर किसानों के सामने क्या समस्याएं, साइंटिस्ट आज सारे आए, तो खेतों में किसानों के साथ बैठ के समझ में आएगा कि दिक्कत क्या है, समस्याएं क्या है, परेशानी क्या है, और उसके हिसाब से शोध और रिसर्च करके उन परेशानियों को दूर करना ये हमारा कर्तव्य है, धर्म है। कृषि मंत्री कोई बंगलों में बैठने के लिए थोड़ी है, खेतों और किसानों के बीच में जाने के लिए, खेती समझने के लिए और उसको ठीक करने के लिए।
अच्छा, पहले की मीटिंग और आज के इस संवाद में क्या फर्क लगा आपको? सीधा किसानों से संवाद करके कौन सी मुख्य चीजें आपको लगी कि ये होनी चाहिए?
जब हम आम सभाएं करते हैं तो एक तरफा बात होती है, भाषण दो और चले जाओ, मंत्री जी आए, स्वागत सत्कार करवाएं, माला पहने, बुके लें और निकल जाएं। यहाँ बात होती है, बात होती तो दिक्कत परेशानी भी समझ में आती है, नए प्रयोग जो अच्छे हो रहे हैं वो भी समझते हैं और उससे खेतीबाड़ी की दिशा तय करने में मदद मिलती है।
अच्छा, पंजाब का कल्चर भी आपने देखा, आज पेड़ों के नीचे बैठ के एक खुंड चर्चा, पंजाबी में कहते हैं कि संवाद हुआ।
हाँ बिल्कुल, एकदम पंजाबी में संवाद हुआ, पेड़ों के नीचे, खेतों के बीच में किसानों के साथ अद्भुत आनंद आया।
अच्छा, ट्रैक्टर की सवारी, अ, ट्रैक्टर चलाया, खुद खेती की, आज बुआई की आपने।
तो मैं तो किसान हूं, ऐसी थोड़ी कृषि मंत्री हूं। मैं ट्रैक्टर भी चलाता हूं, बोनी भी करता हूं, मैंने तो बचपन में हल भी चलाए।
ਤਾਂ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ Shivraj Singh Chauhan ਹੋਣੀ ਕਹਿੰਦੇ ਨੇ ਕਿ ਮੈਂ ਖੁਦ ਖੇਤੀ ਕਰਦਾ ਔਰ ਇਸੇ ਲਈ ਖੇਤੀਬਾੜੀ ਮੰਤਰੀ ਹਾਂ, ਖੁਦ ਹਲ ਚਲਾਇਆ ਕਹਿੰਦੇ ਨੇ ਬਚਪਨ ਦੇ ਵਿੱਚ। ਔਰ ਅੱਜ ਕਿਸਾਨਾਂ ਦੇ ਨਾਲ ਸਿੱਧਾ ਸੰਵਾਦ ਹੋਇਆ, ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਅ, ਹੁੰਦੀਆਂ ਨੇ ਜਾਂ ਫਿਰ ਅ, ਇੱਕ ਤਰਫਾ ਕੋਈ ਰੈਲੀ ਦੇ ਵਿੱਚ ਸੰਬੋਧਨ ਕੀਤਾ ਜਾਂਦਾ, ਤਾਂ ਉਹਦੇ ਔਰ ਕਿਸਾਨਾਂ ਦੇ ਨਾਲ ਆ ਕੇ ਸਿੱਧਾ ਸੰਵਾਦ ਕਰਨ ਦੇ ਵਿੱਚ ਬੜਾ ਫਰਕ ਹੈ। ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਉਹਨਾਂ ਦੇ ਮਸਲੇ ਸਮਝਣ ਦਾ ਮੌਕਾ ਮਿਲਿਆ, ਕਿਸਾਨਾਂ ਦੀ ਗੱਲਬਾਤ ਸੁਣਨ ਦਾ ਮੌਕਾ ਮਿਲਿਆ ਔਰ ਕਹਿੰਦੇ ਨੇ ਕਿ ਇਹ ਇੱਕ ਅੱਛਾ ਸੰਵਾਦ ਹੈ ਔਰ ਪੰਜਾਬ ਦਾ ਧੰਨਵਾਦ ਕਰਦੇ ਨਜ਼ਰ ਆਏ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chauhan. ਕੈਮਰਾਮੈਨ ਅਜੇ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, ਪਿੰਡ ਖੇੜੀ ਗੰਡਿਆਂ, ਰਾਜਪੁਰਾ, ਪਟਿਆਲਾ।